ਕਰੀਏ ਨਾ ਸੇਵ ਨੰਬਰ ਫੋਨ ਵਿੱਚ ਕਦੇ ਉਹਦਾ ਬਾਰ-ਬਾਰ, ਜਿਹਨੂੰ ਬਲੌਕ ਪਏ ਕਰਨ। ਨੇਕ ਦਿਲ ਬੰਦੇ ਨੂੰ ਨਾ ਪੁੱਛੇ ਜਿਉਂਦੇ ਜੀ ਕੋਈ, ਵਡਿਆਈ ਲਈ ਉਹਨੂੰ ਪੈਂਦਾ ਏ ਮਰਨਾ, ਪੈਂਦਾ ਏ ਮਰਨਾ, ਪੈਂਦਾ ਏ ਮਰਨਾ। ਆਹੂੰ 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 ਆਹੂਂ ਆਹੂਂ ਆਹੂਂ। ਹੋਣ ਝੂਠ ਦੇ ਨਾ ਪੈਰ, ਮਾੜਾ ਗੁਆਂਢ ਵਿੱਚ ਵੈਰ, ਪੀ ਕੇ ਇਸ਼ਕੇ ਦਾ ਜ਼ਹਿਰ ਨਾ ਵੱਜੇ ਪੱਟਾਂ ਉੱਤੇ ਥਾਪੀਆਂ, ਪੱਟਾਂ ਉੱਤੇ ਥਾਪੀਆਂ, ਪੱਟਾਂ ਉੱਤੇ ਥਾਪੀਆਂ। ਆਹੂੰ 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 ਆਹੂੰ। ਕਾਮਯਾਬੀ ਦੀ ਲੋਕੇਸ਼ਨ ਦੱਸੇ ਨਾ ਗੂਗਲ ਮੈਪ, ਗੋਪੀ ਲੌਂਗੀਏ ਜਿਹਾ ਸਾਫ਼ ਗਾਏ ਨਾ ਕੋਈ ਰੈਪ। ਦਿਲਜੀਤ ਦੇ ਗਾਣਿਆਂ ਤੇ ਹੁੰਦੀ ਏ ਕਲੈਪ। ਰੰਨਾਂ ਦੀਆਂ ਕਮਰਾਂ ਜਿਹਨਾਂ ਸ਼ਬਦਾਂ 'ਚ ਨਾਪੀਆਂ, ਸ਼ਬਦਾਂ 'ਚ ਨਾਪੀਆਂ, ਸ਼ਬਦਾਂ 'ਚ ਨਾਪੀਆਂ। ਆਹੂੰ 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 ਆਹੂੰ।